ਮੈਡਮ ਦੇ ਵੱਲੋਂ ਦਵਾਈ ਦਾ ਕਹਿ ਕੇ ਵਿਦਿਆਰਥਣਾਂ ਨੂੰ ਵਾਰੀ-ਵਾਰੀ ਸ਼ਰਾਬ ਪਿਲਾ ਦਿੱਤੀ ਗਈ ਹੈ ਤਾਂ ਇਹ ਵੱਡੇ ਇਲਜ਼ਾਮ ਮਾਤਾ ਸੁੰਦਰੀ ਕਾਲਜ ਦੀਆਂ ਵਿਦਿਆਰਥਣਾਂ ਨੇ ਆਪਣੀ ਹੀ ਟੀਚਰ ਤੇ ਲਗਾ ਦਿੱਤੇ ਨੇ ਵਿਦਿਆਰਥਣਾਂ ਦੇ ਮੁਤਾਬਕ ਮਹਾਰਾਸ਼ਟਰ ਦੇ ਵਿੱਚ ਉਹ ਕਲਚਰਲ ਪ੍ਰੋਗਰਾਮ ਤੇ ਗਏ ਜਿੱਥੇ ਕਰੀ 15 ਕੁੜੀਆਂ ਤੇ ਦੋ ਪ੍ਰੋਫੈਸਰ ਜਾਂਦੇ ਨੇ ਜਿੱਥੇ ਕੁੜੀਆਂ ਵੱਲੋਂ ਗਿੱਧੇ ਦਾ ਪ੍ਰੋਗਰਾਮ ਪੇਸ਼ ਕੀਤਾ ਗਿਆ ਤਾਂ ਪਹਿਲੇ ਦਿਨ ਗਿੱਧੇ ਦੀ ਪਰਫਾਰਮੈਂਸ ਚੰਗੀ ਨਹੀਂ ਹੁੰਦੀ ਜਿਸ ਤੋਂ ਮੈਡਮ ਨਾਰਾਜ਼ ਹੋ ਜਾਂਦੀ ਹੈ ਤੇ ਉਹਨਾਂ ਨੂੰ ਦਵਾਈ ਪਿਲਾਉਣ ਦੀ ਗੱਲ ਕੀਤੀ ਜਾਂਦੀ ਹੈ ਵਿਦਿਆਰਥਣਾਂ ਦੇ ਮੁਤਾਬਕ ਉਹਨਾਂ ਨੂੰ ਦੁਵਾਇ ਆਈ ਆਕੇ ਵਾਰੀ-ਵਾਰੀ ਸ਼ਰਾਬ ਪਿਲਾ ਦਿੱਤੀ ਗਈ ਹੈ ਜਦਕਾਲਸ ਦੇ ਵਿੱਚ ਸਭ ਦਾ ਪਤਾ ਲੱਗਿਆ ਤਾਂ ਪ੍ਰਿੰਸੀਪਲ ਮੈਡਮ ਦੇ ਵੱਲੋਂ ਵਿਦਿਆਰਥਣਾਂ ਨੂੰ ਡਾਂਟਿਆ ਗਿਆ ਕੁੜੀਆਂ ਨੇ ਮੰਗ ਕੀਤੀ ਹੈ ਕਿ ਜਿਹੜੀ ਮੈਡਮ ਨੇ ਹਰਕਤ ਕੀਤੀ ਹੈ ਉਸ ਨੂੰ ਥੋਦੀ ਪੇਜ ਦਿੱਤਾ ਜਾਵੇ ਹਾਲਾਂਕਿ ਪੂਰੇ ਮਾਮਲੇ ਤੇ ਵਿਦਿਆਰਥਣਾਂ ਦੀ ਸ਼ਿਕਾਇਤ ਤੋਂ ਬਾਅਦ ਕਾਲਜ ਦੇ ਪ੍ਰਿੰਸੀਪਲ ਨੇ ਕਮੇਟੀ ਦਾ ਗਠਨ ਕਰ ਦਿੱਤਾ ਹਾਲਾਂਕਿ ਹੁਣ ਕੁੜੀਆਂ ਦੇ આરોਪਾਂ ਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਤਫਦੀਸ਼ ਤੋਂ ਬਾਅਦ ਸਾਹਮਣੇ ਆਵੇਗਾ ਹਾਂ ਜੀ ਸਰ ਅਸੀਂ ਮਹਾਰਾਸ਼ਟਰ ਗਏ ਸੀਗੇ ਕਲਚਰਲ ਪ੍ਰੋਗਰਾਮ ਸੀਗਾ ਤੇ ਸਾਡੇ ਕਾਲਜ ਦੇ ਵਿੱਚੋਂ ਸੀ 15 ਕੁੜੀਆਂ ਤੇ ਦੋ ਪ੍ਰੋਫੈਸਰ ਗਏ ਸੀ ਸਾਡੇ ਨਾਲ ਤੇ ਉੱਥੇ ਸਾਡਾ ਪਰਫਾਰਮੈਂਸ ਸੀਗਾ ਗਿੱਧਾ ਤੇ ਪਹਿਲੇ ਦਿਨ ਸਾਡਾ ਗਿੱਧਾ ਪਰਫਾਰਮੈਂਸ ਵਧੀਆ ਨਹੀਂ ਹੈਗਾ ਸੀਗਾ ਤੇ ਇਸ ਦਾ ਇਹ ਗੱਲ ਪਿੱਛੇ ਸਾਡੇ ਨਾਲ ਸਾਡੇ ਮੈਡਮ ਸੁਰਵੀ ਗੁੱਸੇ ਹੁਦੇ ਸੀਗੇ ਤੇ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਅਗਲੇ ਦਿਨ ਸ਼ਾਮ ਨੂੰ ਤੇ ਸਾਨੂੰ ਕਿਹਾ ਵੀ ਦਵਾਈ ਦੇਣੀ ਹੈ ਮੈਂ ਉਹਦੇ ਗਲੇ ਕੁਲੇ ਸੱਟ ਬੋ ਜਾਣਗੇ ਤੇ ਮੈਡਮ ਨੇ ਸਾਰੀਆਂ ਕੁੜੀਆਂ ਨੂੰ ਬਾਰੀ-ਬਾਰੀ ਨਾਲ ਸ਼ਰਾਬ ਪਿਆਤੀ ਤੇ ਇਸ ਤੋਂ ਬਾਅਦ ਇਹ ਗੱਲ ਜਦੋਂ ਕਾਲਜ ਦੇ ਚਾਕੇ ਸਰਨ ਪਤਾ ਲੱਗੀ ਤਾਂ ਇਹ ਗੱਲ ਪ੍ਰਿੰਸੀਪਲ ਮੈਮ ਕੋਲੇ ਬਾਈ ਤੇ ਪ੍ਰਿੰਸੀਪਲ ਮੈਡਮ ਨੇ ਸਾਨੂੰ ਡਾਂਟਿਆ ਤੇ ਇਸ ਤੋਂ ਬਾਅਦ ਸਰਬੀ ਮੈਡਮ ਬਲੋ ਸਾਨੂੰ ਫੋਨ ਤੇ ਧਮਕਾਇਆ ਜਿਹੜਾ ਹੈ ਗਿਆ ਤੇ ਇਸ ਤੋਂ ਬਾਅਦ ਕੀ ਮੰਗ ਕਰਦੇ ਹੋ ਹੁਣ ਤੁਸੀਂ ਅਸੀਂ ਮੰਗ ਕਰਦੇ ਹਾਂ ਸੋਭਾ ਮੈਮ ਨੂੰ ਇੱਥੋਂ ਬਾਹਰ ਕੱਢਿਆ ਜਾ ਕੋਈ ਵੀਡੀਓ ਦੀ ਗੱਲ ਵੀ ਕਰਦਿੰਨੇ ਮੈਡਮ ਤੁਹਾਡੀ ਇਹ ਗੱਲ ਤਾਂ ਨਹੀਂ ਸਾਨੂੰ ਪਤਾ ਹੀ ਵੀ ਕੋਈ ਵੀਡੀਓ ਹੈ ਉਹਨਾਂ ਕੋਲ ਇਹਦਾ ਨਹੀਂ ਪਰ ਵੀ ਉਹ ਇਹ ਗੱਲ ਕਹਿ ਰਹੇ ਸਾਡੇ ਕੋਲੇ ਵੀਡੀਓ ਜੋ ਮੈਂ ਤੁਹਾਨੂੰ ਕਾਲਜੋਂ ਕਢਵਾ ਦੂੰਗੀ ਜਾਂ ਤੁਹਾਡੇ ਪੇਪਰ ਤੁਹਾਡੇ ਪੇਪਰ ਮੇਰੇ ਹੱਥ 'ਚ ਨੇਗੇ ਮੈਂ ਤੁਹਾਨੂੰ ਇੱਕ ਦਾ ਸਾਡਾ ਕੈਰੀਅਰ ਖਰਾਬ ਕਰਨ ਬਾਰੇ ਬੋਲ ਰਹੇ ਨੇ ਉਹ ਫਿਰ ਤੇ ਮੈਂ ਆਸਟਰ ਗਈ ਸੀ ਗਈ ਕਲਚਰਲ ਪ੍ਰੋਗਰਾਮ ਸੇਗਾਉਟ ਕਾਲਜੋਂ 15 ਕੁੜੀਆਂ ਤੇ ਦੋ ਪ੍ਰੋਫੈਸਰ ਸਾਡੇ ਨਾਲ ਗਏ ਸੀ। ਉਹ ਸੀ ਉੱਥੇ ਗਿੱਦੜੀ ਪ੍ਰেজেন্ট ਕਰਨਾ ਸੀ। ਪਹਿਲੇ ਦਿਨ ਸਾਨੂੰ ਇੰਨਾ ਗਿੱਦੜ ਵਧੀਆ ਨਹੀਂ ਹੋਇਆ ਤੇ ਸੋਭੀ ਮੈਡਮ ਇਹਸ ਗੱਲ ਪਿੱਛੋਂ ਸਾਡੇ ਨਾਲ ਗਏ ਹੋਏ ਜਿਹੜੇ ਉਹ ਗੁੱਸੇ ਹੋਏ ਸੀ ਤੇ ਉਹਨਾਂ ਨੇ ਸ਼ਾਮ ਨੂੰ ਸ਼ਾਮ ਨੂੰ ਸਾਰੇ ਨੂੰ ਇਹ ਕਿਹਾ ਵੀ ਤੁਹਾਡੇ ਗਲੇ ਗੁੱਲੇ ਸੱਟ ਹੋ ਜਾਣਗੇ ਉਹਨਾਂ ਨੂੰ ਸਾਨੂੰ ਉਹਨਾਂ ਨੇ ਦਵਾਈ ਕਹਿ ਕੇ ਸ਼ਰਾਬ ਪੀ ਆਈ ਤੇ ਜਿਹੜੇ ਦੋਏ ਹਨ ਪ੍ਰਿੰਸਪਲ ਮੈਡਮ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਸਾਨੂੰ ਪੂਰਾ ਡਾਂਟਿਆ ਵੀ ਤੁਸੀਂ ਇਹ ਕੀ ਕਰਕੇ ਆਏ ਹੋ ਹੁਣ ਸਾਨੂੰ ਮੈਡਮ ਨੇ ਰਾਤ ਨੂੰ ਫੋਨ ਲਾਇਆ ਤੇ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਵੀ ਤੁਸੀਂ ਸ਼ਰਾਬ ਪੀਣ ਵਾਲੀ ਗੱਲ ਤੋਂ ਮੁੱਕਰੋ ਨਹੀਂ ਸੋਡੇ ਤੇ ਪਰ ਉਹ ਕੋਲ ਸਾਡੇ ਹੱਥ ਤੇ ਨੇ ਸਾਨੂੰ ਬਹੁਤ ਗਲਤ ਸ਼ਬਦ ਵਰਤੇ ਉਹਨਾਂ ਨੇ ਇਹ ਗੱਲ ਦੀਆਂ ਰਿਕਾਰਡਿੰਗਾਂ ਕਰਨ ਤੇ ਮੈਡਮ ਨੇ ਮੈਨੂੰ ਕਮਰੇ ਵਿੱਚ ਬੰਦ ਕਰਕੇ ਮੇਰਾ ਪਤਨ ਵਾਲੀ ਮੇਰੀ ਬਿਨਾਂ ਪਰਮਿਸ਼ਨ ਤੋਂ ਮੇਰਾ ਫੋਨ ਅਟੈਕ ਕੀਤਾ ਗਿਆ ਮੈਡਮ ਨੇ ਮੇਰਾ ਵਟਸਐਪ ਖੋਲਿਆ ਮੇਰੇ ਜਿਹੜੀਆਂ ਰਿਕਾਰਡਿੰਗ ਉਹਦੇ ਵਿੱਚ ਸੀ ਸਾਰਾ ਕੁਝ ਡਿਲੀਟ ਮਾਰਿਆ ਗਿਆ ਤੇ ਮੈਨੂੰ ਧਮਕਾਇਆ ਗਿਆ ਵੀ ਜੇ ਤੂੰ ਆਪਦਾ ਮੂੰਹ ਖੋਲਿਆ ਤਾਂ ਫਿਰ ਪੇਪਰ ਮੇਰੇ ਹੱਥ ਵਿੱਚ ਨੇ ਹੋਰ ਕਿਸ ਤਰ੍ਹਾਂ ਨਹੀਂ ਕੋਈ ਧਮਕੀ ਕੋਈ ਵੀਡੀਓ ਵਗੈਰਾ ਵੀ ਤੁਹਾਡੀ ਨਹੀਂ ਸਰ ਇਹਦੇ ਬਾਰੇ ਸਮਝੋ ਕੀ ਮੰਗ ਕਰਦੇ ਹੋ ਅਸੀਂ ਇਹ ਮੰਗ ਕਰਦੇ ਹਾਂ ਸਰ ਵੀ ਮੈਡਮ ਨੂੰ ਕਾਲਜ ਤੋਂ ਬਾਹਰ ਕੱਢਿਆ ਜਾਵੇ ਸਾਡੇ ਕੋਲ ਕੁਝ ਰਿਕਾਰਡਿੰਗਾਂ ਆਈਆਂ ਨੇ ਵਿਦਿਆਰਥਣਾਂ ਨਹੀਂਆਂ ਜਿਹੜੀਆਂ ਇਸ ਪੂਰੇ ਸ਼ੋਸ਼ਣ ਦਾ ਸ਼ਿਕਾਰ ਹੋਈਆਂ ਨੇ ਉਹ ਕਾਲ ਰਿਕਾਰਡਿੰਗਾਂ ਨੇ ਇੰਨਾ ਦਿਲ ਦੇ ਹਿਲਾ ਦੇਣ ਵਾਲੀਆਂ ਨੇ ਵੀ ਉਹਦੀ ਜੇ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਤਾਂ ਇੱਕ ਵੱਡਾ ਕ੍ਰੈਡਿਟ ਨਿਕਲ ਸਕਦਾ ਅਸਲ ਵਿੱਚ ਗੱਲ ਕੀ ਹੈ ਵੀ ਇਹ ਜਿਹੜਾ ਮਾਮਸਾ ਜ਼ਿਲ੍ਹੇ ਦੇ ਵਿੱਚ ਮਾਤਾ ਖੁੰਦਰੀ ਗਲਤ ਕਾਲ ਹੈ ਇਸ ਕਾਲ ਦੇ ਵਿੱਚ ਪੀਟੀਆ ਫੰਡ ਦੇ ਇੱਕ ਟੀਚਰ ਹੈਗੀ ਸ਼ੁਰਦੀ ਉਹ ਪੜਾਉਂਦੀ ਆ ਉਹ ਬੱਚਿਆਂ ਨੂੰ ਟੂਰ ਤੇ ਲੈ ਕੇ ਗਈ ਕੈਂਪ ਤੇ ਮਹਾਰਾਸ਼ਟਰ ਮਹਾਰਾਸ਼ਟਰ ਦੇ ਵਿੱਚ 15 ਕੁੜੀਆਂ ਦਾ ਜਿਹੜਾ ਵਰਕਸ਼ੀਅਰ ਲੈ ਕੇ ਗਈ ਸੀ ਉਹਨਾਂ ਸਾਰੀਆਂ ਕੁੜੀਆਂ ਨੇ ਸ਼ਰਾਬ ਪੀ ਪਹਿਲਾਂ ਪਹਿਲਾਂ ਸ਼ਰਾਬ ਪਿਆ ਕੇ ਫਿਰ ਉਹਨਾਂ ਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ ਕਿਉਂਕਿ ਹੁਣ ਉਹ ਮੈਡਮ ਆਪ ਮੰਨ ਰਹੀ ਹੈ ਕਾਲ ਦੇ ਵਿੱਚ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਉਹਨਾਂ ਨੇ ਕੁੜੀਆਂ ਨਾਲ ਕੇ ਜਦੋਂ ਕਾਲਜ ਵਿੱਚ ਕੰਪਲੇਂਟ ਕੀਤੀ ਹੈ ਵੀ ਇਸ ਕਿਸਮ ਨਾਲ ਸਮ ਜਬਰੀ ਸ਼ਰਾਬ ਪੀਈ ਗਈ ਤੇ ਉੱਥੇ ਸਾਡੇ ਨਾਲ ਕੀ ਕੁਝ ਹੋਇਆ ਤਾਂ ਕੁੜੀਆਂ ਨੂੰ ਡਰਾ ਰਹੀ ਆ ਧਮਕਾ ਰਹੀ ਆ ਵੀ ਤੁਸੀਂ ਜੇ ਸ਼ਰਾਬ ਦਾ ਮਾਮਲਾ ਚੱਕੋਗੇ ਆ ਤਾਂ ਇਹ ਨਹੀਂ ਹੈ ਮੈਂ ਤਾਂ ਇੱਥੋਂ ਚਲੀ ਜੂੰ ਤਾਂ ਸੋਡੀਆਂ ਹੋਰ ਵੀ ਵੀਡੀਓਜ਼ ਮੇਰੇ ਕੋਲ ਹੈਗੀਆਂ ਨੇ ਹੋਰ ਵੀ ਬਹੁਤ ਕੁਝ ਹੈ ਕਹਿੰਦਾ ਆਪ ਆਪ ਸ਼ਰਾਬ ਪੀਅ ਕੇ ਨਸ਼ੇ ਦੀ ਹਾਲਤ ਚ ਕਿਹੜੀਆਂ ਵੀਡੀਓਜ਼ ਉਹਨਾਂ ਨੇ ਬਣਾਈਆਂ ਇੱਕ ਕਿਸਮ ਦੀ ਇਹ ਵੀਡੀਓ ਨੇ ਜਿਹਦੇ ਨਾਲ ਉਹ ਬਲੈਕਮੇਲ ਜਿਹੜਾ ਵਿਦਿਆਰਥਣਾਂ ਨੂੰ ਕਰ ਰਹੀ ਹੈ। ਦੂਸਰਾ ਇਹ ਜਦੋਂ ਉਹ ਸੀ ਕੰਪਲੇਂਟ ਕਰਨ ਗਏ ਆ ਟੀਚਰ ਜਿਹਦੇ ਪ੍ਰਿੰਸੀਪਲ ਆ ਇਹਨਾਂ ਦੇ ਉਹਨਾਂ ਨੂੰ ਮਿਲੇ ਆ ਇਹ ਸ਼ਿਕਾਇਤ ਦੇ ਸਬੰਧੀ ਤਾਂ ਉਹਨਾਂ ਨੇ ਹੋਰ ਹੈਰਾਨੀਜਨਕ ਬੁਲਾਤੇ ਕੀਤੇ ਕਹਿੰਦੇ ਵੀ ਮੈਂ ਤਾਂ ਪ੍ਰਿੰਸੀਪਲ ਨਾਮ ਨਹੀਂ ਆ ਕਾਲਜ ਦੇ ਵਿੱਚ। ਸਾਨੂੰ ਬਾਈਪਾਸ ਕਰਕੇ ਸਾਰੇ ਪ੍ਰੋਗਰਾਮ ਡੀਸੀਆਂ ਨਾਲ ਸਿੱਧੇ ਸੰਪਰਕ ਇਹਦੇ ਨੇ ਇਹ ਕਰਦੀ ਆ। ਮੇਰੇ ਨਾਮ ਦੇ ਚਿੱਠੀਆਂ ਜਾਰੀ ਕਰਕੇ ਸਾਰੇ ਪ੍ਰੋਗਰਾਮ ਆਪ ਤੈਅ ਕਰ ਲੈਂਦੀ ਆ। ਤੇ ਇੱਕ ਕਿਸਮ ਦਾ ਇਹ ਕਾਲਜ ਦੇ ਵਿੱਚ ਜਿਹੜਾ ਇਹ ਮਾਹੌਲ ਬਣਾਇਆ ਹੋਇਆ ਜਿਹੜੀ ਵਿਦਿਆਰਥਣਾਂ ਦੇ ਵਿੱਚੋਂ ਕੋਈ ਦੋ ਵਿਦਿਆਰਥਣਾਂ ਸੀ ਉਹਨਾਂ ਨੂੰ ਕਾਲਜ ਦੇ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਪੂਰੇ 2 ਘੰਟੇ ਉਹਨਾਂ ਨੂੰ ਬੰਦ ਕਰਕੇ ਰੱਖਿਆ ਕਾਲਜ ਦੇ ਕਮਰੇ ਦੇ ਵਿੱਚ ਉਹਨਾਂ ਦੇ ਫੋਨ ਖੋਹੀ ਫੋਨ ਖੋ ਕੇ ਉਹਨਾਂ ਦਾ ਨਿੱਜੀ ਜਿਹੜਾ ਡਾਟਾ ਸੀ ਉਹ ਸਰਚ ਕੀਤਾ ਉਹਦੇ ਵਿੱਚ ਜੋ ਇਸ ਪੂਰੀ ਕਾਰਵਾਈ ਦੇ ਨਾਲ ਸੰਬੰਧਿਤ ਸਬੂਤ ਸੀਗੇ ਉਹ ਸਾਰੇ ਦੇ ਸਾਰੇ ਤੇ ਸੰਬੰਧਿਤ ਸਾਰਾ ਡਾਟਾ ਜਿਹੜਾ ਉਸ ਫੋਨ 'ਚ ਸੀ ਉਹਨਾਂ ਨੇ ਡਿਲੀਟ ਕੀਤਾ ਮੈਡਮ ਨੇ ਤੇ ਉਹਨਾਂ ਨੂੰ ਡਰਾਇਆ ਧਮਕਾਇਆ ਪੂਰਾ ਕਮਰੇ ਦੇ ਵਿੱਚ ਬੰਦ ਕਰਕੇ ਆਏ ਬੱਕੇ ਤਾਂ ਮੇਰੇ ਪੁਲਿਸ ਤੇ ਇੰਟਰੋਗੇਸ਼ਨ ਕਰਨੀ ਹੁੰਦੀ ਆ ਉਹ ਇੱਕ ਨਿੱਜੀ ਇੰਟਰੋਗੇਸ਼ਨ ਸੀਗੀ ਉਹਨਾਂ ਕੁੜੀਆਂ ਦੀ ਵੀ ਤੁਹਾਡੇ ਨਾਲ ਦੇਖ ਲਓ ਕੀ ਕੁਝ ਵਾਪਰੂਗਾ ਉਹ ਇੰਨਾ ਖਹਿਮ ਦਾ ਮਾਹੌਲ ਪੂਰਾ ਉਹਨਾਂ ਕੁੜੀਆਂ ਦੇ ਵਿੱਚ ਬਣਿਆ ਹੋਇਆਗਾ ਹਾਲ ਦੀ ਘੜੀ ਦੇ ਵਿੱਚ ਵੀ ਉਹਨਾਂ ਦੀਆਂ ਕਿਹੜੀਆਂ ਵੀਡੀਓਆਂ ਨੇ ਪਰਿਵਾਰ ਨੇ ਫੋਨ ਕਰਕੇ ਉਹ ਕੁੜੀਆਂ ਦੀ ਮਾਤਾ ਇੱਕ ਉਹਨੂੰ ਵੀ ਕਹਿ ਰਹੀ ਆ ਵੀ ਦੇਖ ਲਓ ਵੀ ਤੁਹਾਡੀ ਕੁੜੀ ਗਈ ਸੀ ਉਹਦੀ ਮੇਰੇ ਕੋਲ ਹੋਰ ਵੀ ਵੀਡੀਓ ਹੈ ਜੇ ਤੁਸੀਂ ਇਹ ਕਰੋਗੇ ਤਾਂ ਫਿਰ ਅਸੀਂ ਉਹ ਜਨਤਕ ਕਰਦੇ ਹਾਂ ਵੀ ਇਹ ਕੋਈ ਆਮ ਗੱਲ ਨਹੀਂ ਹੈ ਇੱਕ ਯੂਨੀਵਰਸਿਟੀ ਇੱਕ ਕਾਲਜ ਦੇ ਵਿੱਚ ਇਸ ਕਿਸਮ ਦੀ ਘਟਨਾ ਦਾ ਵਾਪਰਨਾ ਇਹ ਪੰਜਾਬ 'ਚ ਪਹਿਲਾਂ ਵੀ ਬਹੁਤ ਵਾਰੀ ਹੋਇਆ ਹੈ ਵੀ ਇਹ ਵੱਡੇ ਵੱਡੇ ਏਜੰਸੀ ਜਿਹੜਾ ਸੋਸ਼ਲ ਦੇ ਸਕੈਂਡਲ ਨਿਕਲਦੇ ਨੇ ਵੀ ਕੁੜੀਆਂ ਨੂੰ ਪਹਿਲਾਂ ਗੁੰਮਰਾਹ ਕਰਦੇ ਨੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਜਾਂ ਨਸ਼ੀਲਾ ਪਦਾਰਥ ਪਿਆ ਕੇ ਉਹਨਾਂ ਨੂੰ ਬੇਹੋਸ਼ ਕਰਕੇ ਕੋਈ ਵੀਡੀਓ ਬਣਾ ਕੇ ਫਿਰ ਉਹਨਾਂ ਨੂੰ ਬਲੈਕਮੇਲ ਕਰਦੇ ਨੇ ਤੇ ਇਹ ਜਿਹੜੀਆਂ ਸਪਲਾਈਆਂ ਨੇ ਉਹ ਬਹੁਤ ਦੂਰ ਤੱਕ ਜੁੜੀਆਂ ਹੋਈਆਂ ਚੇਨ ਹੈ ਵੱਡੇ ਵੱਡੇ ਅਫਸਰ ਤੇ ਵੱਡੇ ਵੱਡੇ ਨਾਮ ਇਹਦੇ ਨਾਲ ਜੁੜੇ ਹੋਏ ਹੁੰਦੇ ਨੇ ਅਸੀਂ ਕਹਿ ਰਹੇ ਹਾਂ ਵੀ ਉਸ ਟੀਚਰ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ ਉਹਦਾ ਫੋਨ ਜਿਹੜਾ ਜੈਕਟ ਹੋਣਾ ਚਾਹੀਦਾ ਤੇ ਉਸ ਫੋਨ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹਦੇ ਵਿੱਚ ਕਿਹਦੇ ਕਿਹਦੇ ਲਿੰਕ ਜੁੜੇ ਨੇ ਤੇ ਕਿਹੜੀਆਂ ਕਿਹੜੀਆਂ ਵੀਡੀਓ ਉਹਦੇ ਵਿੱਚ ਕੁੜੀਆਂ ਦੀਆਂ ਬਣੀਆਂ ਹੋਈਆਂ ਨੇ ਉਸ ਕਾਰਵਾਈ ਦੀ ਮੰਗ ਨੂੰ ਲੈ ਕੇ ਅੱਜ ਸੀਪੀਆਈਐਮ ਲਿਬ੍ਰੇਸ਼ਨ ਜ਼ਿਲ੍ਹਾ ਕਮੇਟੀ ਮਾਨਸਾ ਵੱਲੋਂ ਸਾਡਾ ਡੈਪੂਟੇਸ਼ਨ ਜਿਹੜਾ ਏਡੀਸੀ ਜਰਨਲ ਮਾਨਸਾ ਤੇ ਐਸਐਸਟੀ ਮਾਨਸਾ ਨੂੰ ਮਿਲਿਆ ਸੀ ਸ਼ਿਕਾਇਤ ਦਿੱਤੀ ਹੈ ਇਹ ਤੋਂ ਮਾਮਲੇ ਨੂੰ ਅਸੀਂ ਡਟ ਕੇ ਲੜਾਂਗੇ ਅੰਤ ਤੱਕ ਜਦੋਂ ਤੱਕ ਉਸ ਟੀਚਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤੇ ਵਿਦਿਆਰਥੀਆਂ ਨੂੰ ਸਾਥ ਨਹੀਂ ਮਿਲਦਾ